ਹਿੰਦੂਗਰ ਯੂਨੀਟੈਰੀਟੀ ਦੇ ਮੁੱਖ ਕੱਤਰ ਤੋਂ ਲਾ ਦਿੱਤਾ ਗਿਆ ਸਰ ਉਹਦੇ ਬਾਰੇ ਵੀ ਅਸੀਂ ਬਹੁਤ ਜਲਦੀ ਗੱਲ ਕਰਦੇ ਇਹ ਸਾਰਾ ਕੰਮ ਜਿਹੜਾ ਹੈ ਸੈਂਟਰਲ ਗਵਰਨਮੈਂਟ ਬੇਸਿਕਲੀ ਪੰਜਾਬ ਦਾ ਹੱਕ ਮਾਰ ਰਹੀ ਹੈ ਇਹ ਮੁੱਖ ਮੰਤਰੀ ਜਿਹੜਾ ਬਕਾਇਦਾ ਤੌਰ 1966 ਦੇ ਵਿੱਚ ਐਗਰੀਮੈਂਟ ਹੋਇਆ ਸੀ ਉਹਦੇ ਵਿੱਚ ਪੰਜਾਬ ਦਾ ਕੈਪੀਟਲ ਚੰਡੀਗੜ੍ਹ ਪੱਖੇ ਤੌਰ ਤੇ ਹੈ ਤੇ ਹਰਿਆਣੇ ਨੂੰ ਥੋੜੀ ਦੇਰ ਵਾਸਤੇ ਸਮਾਲ ਕਰਨ ਵਾਸਤੇ ਦਿੱਤਾ ਜਾ ਰਿਹਾ ਸੀ ਜਿਹੜੀਆਂ ਚੇਂਜੇਸ ਕੀਤੀਆਂ ਨੇ ਯੂਨੀਅਨ ਹੋਮ ਮਿਨਿਸਟਰੀ ਨੇ ਅਸੀਂ ਸਟਰੋਂਗਲੀ ਕ੍ਰਿਡੰਮ ਕਰ ਰਹੇ ਹਾਂ ਤੇ ਬਹੁਤ ਜਲਦੀ ਸਾਰੀ ਪਾਰਟੀ ਇਕੱਠੇ ਹੋ ਕੇ ਲੋੜੀ ਤੋਂ ਬਾਅਦ ਇਹਦੇ ਤੇ ਅਸੀਂ ਕੋ ਵੱਡਾ ਪੰਜਾਬ ਸਰਕਾਰ ਸਰ ਕਿਸ ਤਰ੍ਹਾਂ ਰੋਲ ਵੇਖਦੇ ਸਾਰੇ ਚੁੱਪ ਕਿਉਂ ਹੋ ਭਗਵੰਤ ਮਾਨ ਭਗਵੰਤ ਮਾਨ ਬੰਦਾ ਜਿਹੜੀ ਹੈ ਉਹ ਜਿਹੜਾ ਮਜ਼ਦੂਰ ਕਿਹੜਾ ਹੁੰਦਾ ਜਿਹਦੀਆਂ ਬਾਹਾਂ ਪਿੱਛੇ ਬੰਨੀਆਂ ਹੁੰਦੀਆਂ ਬੰਦੂ ਬੰਦੂ ਮਜ਼ਦੂਰ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਹੋਮ ਮਿਨਿਸਟਰੀ ਦਾ ਇਹ ਬੰਦੂ ਦਿਆਂ ਲੱਤਾ ਬੱਲਿਆ ਕੇਜਰੀਵਾਲ ਨੇ ਤੇ ਬਾਵਾ ਬੰਨ ਲਿਆ ਨੇ ਹੋਮ ਮਿਨਿਸਟਰੀ ਇਹ ਕੀ ਬੋਲਦੇ ਨੇ ਕਿ ਕੀ ਫਿਰ ਮੁੱਖ ਮੰਤਰੀ ਆਖਿਰਕਾਰ ਸਟੇਟ ਦਾ ਉਹਦਾ ਬੰਦਾ ਹੈ ਬੋਲਣਾ ਇਹ ਮੁੱਖ ਘਾਟੇ ਦੁੱਖ ਬਹੁਤ ਹੈ ਦੁੱਖ ਮੰਤਰੀ ਇਹ ਹਰ ਵਰਗ ਨੂੰ ਇਸ ਟਾਈਮ ਦੁੱਖ ਪਹਚਾਇਆ ਜਾ ਰਿਹਾ ਸਾਰਨ ਵੱਧ ਦੁੱਖ ਤੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ ਉਹਨਾਂ ਚ ਹੋ ਰਿਹਾ ਕਿਉਂਕਿ ਫਰੋਤੀਆਂ ਦੀਆਂ ਚਿੱਠੀਆਂ ਆ ਰਹੀਆਂ ਟੈਲੀਫੋਨ ਆ ਰਹੇ ਨੇ ਬੰਬ ਬਲਾਸਟ ਹੋ ਰਹੇ ਨੇ ਕਾਰੋਬਾਰ ਖੇਤਾ ਚੱਲ ਨਹੀਂ ਰਿਹਾ ਜ਼ਿੰਦਗੀ ਕਿਸੇ ਦੀ ਮਹਿਫੂਜ਼ ਨਹੀਂ ਇਹ ਮੁੱਖ ਮੰਤਰੀ ਨੇ ਉਹ ਦੁਖ ਮੰਤਰੀ ਰਹੇ ਅੱਜ ਜੋ ਪੰਜਾਬ ਦੇ ਜੋ